मेरिया बज्जिया <laughs> <laughs> देखो जी ये बेसिकली वाटर रिसोर्स डिपार्टमेंट है पंजाब का ਉਹਨਾਂ ਦੀ ਜਗਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚਿਆ ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਕੇ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ ਔਰ ਵਿਲੇਜ ਦਾ ਡੀਡਾ ਸਾਸੀਆ ਜੀ ਕਿੰਨੇ ਕਿੰਨੇ ਮਾਮਲੇ ਇਸ ਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਸਾਰੇ ਅਨੁਕਿਸ਼ਤੇ ਇਹ ਉੱਚ ਕੁਝ ਜਿਹੜੇ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ ਈਵਨ ਕਿ ਇਹਦੀ ਵਾਈਫ ਹੈ ਜਿਹੜੀ ਉਹਦੇ ਵੀ ਖਰੀਬ ਪੰਜ ਐਨਡੀਪੀਐਸ ਐਕਟ ਦੇ ਪਰਚੇ ਦਰਚਾ ਜੀ ਕਿੰਨੇ ਸਮੇਂ ਤੋਂ ਇਨਵੋਲਮੈਂਟ ਚ ਦੀ ਨਸ਼ੇ ਵਿੱਚ ਇੱਕ ਪਿਛਲੇ ਕਾਫੀ ਸਮੇਂ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ ਸ਼ਰਾਉ ਤੂਬਾ ਦੇ ਨਾਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲੇ ਜੇਲ੍ਹ ਚ ਹੈ ਤੇ ਵੀ ਜੇਲ੍ਹ ਚ ਹੈ ਦੋਨੋਂ ਮੀਆਂ ਵੀ ਜੇਲ੍ਹ ਚ ਨੇ ਨਹੀਂ ਪਤਨੀ ਬਾਹਰ ਹੈ ਉਹਦੀ ਰੀਸੈਂਟਲੀ ਜਵਾਨ ਤੋਂ ਹੋਈ ਪਿਛਲੇ ਮਹੀਨੇ ਉਹ ਅਜੇ ਵੀ ਜੇਲ੍ਹ ਚ ਹੈ ਜੀ ਉਹਦੀ ਪਤਨੀ ਦਾ ਨਾਮ ਕੀ ਹੈ ਸਰ ਉਹਦਾ ਨਾਮ ਦੀਕਸ਼ਾ ਜੀ ਹੁਣ ਤੱਕ ਸਰ ਕਿੰਨੇ ਘਟਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ ਨਹੀਂ ਦੇਖੋ ਘਟਾਟ ਘਾਟਾਣਾ ਤੇ ਆਪਾਂ ਤੇ ਸਿਰਫ ਐਜੇ ਸਕਿਉਰਟੀ ਆਉਂਦੇ ਆ ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਉਹ ਐਕਸ਼ਨ ਕਰ ਰਿਹਾ ਉਹ ਜਿੰਨਿਆਂ ਦੇ ਖਿਲਾਫ ਕਰੇਗਾ ਜਦੋਂ ਫੋਰਸ ਤੋਂ ਡਿਮਾਂਡ ਕਰਦੇ ਆ ਔਰ ਦੋ ਸਿਕਿਉਰਟੀ ਉਹ ਆਪਾਂ ਪ੍ਰੋਵਾਈਡ ਫੋਨ ਤੇ ਕਿਸ ਪਿੰਡ ਚ ਕਿੰਨੇ ਘਟੋ ਹੱਸ ਕਾ ਵਾਟਰ ਸੋਰਸ ਵਾਟਰ ਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਸਾਰ ਨਸ਼ਾ ਤਸ਼ਕਰੀ ਕਰਨ ਕਰੀ ਇੰਨੇ ਕਲਦੀ ਸਾਰੇ ਸਾਰੇ ਨਸ਼ੇ ਤਸ਼ਕਰ ਵਾਲਿਆਂ ਨੇ ਜੀ